ਨੀ ਚੱਕੇ ਝੋਲਾ ਨਿੱਤ ਚੜ ਜਾਂਦੀ ਬੱਸ ਤੇ, ਲੱਗੇ ਕਹਿਣੇ ਵਿੱਚੋਂ ਬਾਹਰ ਹੋ ਗਈ ਜੱਟ ਦੇ। ਨੀ ਚੱਕੇ ਝੋਲਾ ਨਿੱਤ ਚੜ ਜਾਵੇਂ ਬੱਸ ਤੇ, ਲੱਗੇ ਕਹਿਣੇ ਵਿੱਚੋਂ ਬਾਹਰ ਹੋ ਗਈ ਜੱਟ ਦੇ। ਕਾਹਦਾ ਕਰਤਾ ਕਰਾਇਆ ਮਾਫ ਸਰਕਾਰ ਨੇ, ਨਹੀਂ ਅੱਡੇ ਉੱਤੇ ਰਹਿੰਦੀਆਂ ਖੜੀ। ਮੈਂ ਟੋਆ ਪੱਟ ਕੇ ਅਧਾਰ ਕਾਰਡ ਦੱਬ ਦੂੰ, ਨੀ ਆਈ ਨੀ ਤੂੰ ਜਾਣੋ ਹਟਦੀ। ਮੈਂ ਟੋਆ ਪੱਟ ਕੇ ਅਧਾਰ ਕਾਰਡ ਦੱਬ ਦੂੰ, ਨੀ ਆਈ ਨੀ ਤੂੰ ਜਾਣੋ ਹਟਦੀ। ਉਹ ਪਤਾ ਕੀ ਕਹਿੰਦੀ? ਕਹਿੰਦੀ ਰਹੇ ਪੁੱਠੇ ਸਿੱਧੇ ਕਰਦਾ ਸਵਾਲ ਵੇ, ਮੈਂ ਨਹਾਉਣ ਪੰਜ ਸੁੱਖੇ ਚੜਦੇ ਸਿਆਲ ਵੇ। ਤੂੰ ਰਹੇ ਪੁੱਠੇ ਸਿੱਧੇ ਕਰਦਾ ਸਵਾਲ ਵੇ, ਮੈਂ ਨਹਾਉਣ ਪੰਜ ਸੁੱਖੇ ਚੜਦੇ ਸਿਆਲ ਵੇ। ਮੇਰੀ ਰੱਬ ਨਾਲ ਬਿਰਤੀ ਆ ਲੱਗਦੀ ਵੇ, ਉਹੀ ਸਾਰੀ ਮਿਹਰ ਰੱਖਦਾ। ਸਾਨੂੰ ਗੌਰਮੈਂਟ ਦਿੰਦੀ ਆ ਸਹੂਲਤਾਂ ਵੇ, ਤੇਰਾ ਕਿਉਂ ਬਲੱਡ ਘਟਦਾ? ਉਹ ਕਹਿੰਦਾ ਐਵੇਂ ਚੱਕਰਾਂ 'ਚ ਜੱਟ ਨੂੰ ਤੂੰ ਪਾਉਣੀ ਐ, ਨੀ ਘਰੇ ਨਹਾਉਂਦੀ ਨੀ ਤੇ ਉੱਥੇ ਜਾ ਕੇ ਨਹਾਉਣੀ ਐ। ਓ ਐਵੇਂ ਚੱਕਰਾਂ 'ਚ ਜੱਟ ਨੂੰ ਤੂੰ ਪਾਉਣੀ ਐ, ਘਰੇ ਨਹਾਉਂਦੀ ਨੀ ਤੇ ਉੱਥੇ ਜਾ ਕੇ ਨਹਾਉਣੀ ਐ। ਰੱਖੇ ਮਨ ਵਿੱਚ ਮੈਲ ਜਿਉਣ ਜੋਗੀਏ, ਨੀ ਮੂੰਹੋਂ ਰਾਮ ਰਾਮ ਰੱਟਦੀ। ਮੈਂ ਟੋਆ ਪੱਟ ਕੇ ਅਧਾਰ ਕਾਰਡ ਦੱਬ ਦੂੰ, ਨੀ ਆਈ ਨੀ ਤੂੰ ਜਾਣੋ ਹਟਦੀ।
ਕੀ ਬਾਤ ਹੈ।